एसबीसी महापंचायत पंजाब ਵੱਲੋਂ ਇੱਕ ਵਫ਼ਦ ਯੂਟੀ 게ਸਟ ਹਾਊਸ ਚੰਡੀਗੜ੍ਹ ਸੈਕਟਰ 6 ਵਿਖੇ ਨੈਸ਼ਨਲ ਸ਼ੈਡਿਊਲ ਕਾਸਟ ਕਮਿਸ਼ਨ ਦੇ ਮਾਨਯੋਗ ਚੇਅਰਮੈਨ ਸ਼੍ਰੀ ਕਿਸ਼ੋਰ ਮਕਵਾਨਾ ਜੀ ਨੂੰ ਮਿਲਿਆ ਤੇ ਜਾਲੀ ਜਾਤੀ ਸਰਟੀਫਿਕੇਟ ਅਤੇ ਕਈ ਹੋਰ ਕਟਾਲਿਆਂ ਦੇ ਮੁੱਦਿਆਂ ਬਾਰੇ ਗੁਹਾਰ ਲਗਾਈ ਮਾਨਯੋਗ ਚੇਅਰਮੈਨ ਅਤੇ ਉਨ੍ਹਾਂ ਨਾਲ ਆਈ ਟੀਮ ਨੇ ਧਿਆਨ ਪੂਰਵਕ ਸੁਣ ਕੇ ਜਲਦ ਕਾਰਵਾਈ ਕਰਨ ਦਾ ਵਿਸ਼ਵਾਸ ਦਿੱਤਾ ਮੀਟਿੰਗ ਤੋਂ ਬਾਅਦ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਤੇ ਮੋਰਚੇ ਦੀ ਸੀਨੀਅਰ ਆਗੂ ਅਮਨਪ੍ਰੀਤ ਗੌਰ ਰਾਏ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ ਤੁਹਾਡੇ ਰੂਬਰੂ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪ੍ਰੈਸ ਰਾਹੀਂ ਸਾਰੇ ਐਸਸੀ ਤੇ ਬੀਸੀ ਸਮਾਜ ਪੰਜਾਬ ਨੂੰ ਪੂਰੇ ਜਿਹੜੇ ਟੇਸਟ ਬੈਠੇ ਆਪਣੇ ਲੋਕ ਨੇ ਉਹਨਾਂ ਨੂੰ ਮੀਡੀਆ ਰਾਹੀਂ ਪ੍ਰੈਸਰ ਆਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਆਂ ਕਿ ਅੱਜ ਜਿਹੜਾ ਰਾਸ਼ਟਰੀ ਇਥੇ ਐਸੀ ਕਮਿਸ਼ਨ ਦਿੱਲੀ ਤੋਂ ਸ੍ਰੀ ਕਿਸ਼ੋਰ ਮਖਵਾਨਾ ਜੀ ਇੱਥੇ ਆਏ ਸੀ ਅਸੀਂ ਸਾਰਾ ਸਾਡਾ ਵਫਦ ਮੈਡਮ ਅਮਨਪ੍ਰੀਤ ਕੌਰ ਜੀ ਹਰਨੇਕ ਸਿੰਘ ਜੀ ਪ੍ਰੋਵਿੰਸਿਪਲ ਬਰਮਾਰੀ لال ਜੀ ਗੌਰਵ ਜੀ ਤੇ ਸਾਰੇ ਅਸੀਂ ਜਿਹੜਾ ਹੈ ਵਫਦਪੂਰਾ ਜਿਹੜਾ ਹੈਗਾ ਕਿਸ਼ੋਰ ਮਖਵਾਨਾ ਜੀ ਨੂੰ ਤੇ ਚੇਅਰਮੈਨ ਸਾਹਿਬ ਨੂੰ ਦੱਸਿਆ ਕਿ ਜਿਹੜੇ 7 6-7 ਮੁੱਦੇ ਸੀ ਪੰਜਾਬ ਦੇ ਜਿਹੜੇ 6-7 ਮੁੱਦੇ ਸੀ ਘਟਾਲਿਆਂ ਦੇ ਕਪੜਿਆਂ ਦੇ ਤੇ ਅਸਲ ਕਹਾਣੀ ਉਹ ਕਲਕਲੇ ਕੀ ਪੁਆਇੰਟ ਵਾਈਜ਼ ਅਸੀਂ ਲਿਖਤੀ ਜਿਹੜੀਆਂ ਦਰਖਾਸਤ ਦਿੱਤੀ ਹੈ ਤੇ ਜਿਸ ਤੇ ਨੰਬਰ ਪਹਿਲਾ ਅਸੀਂ ਸਾਡਾ ਵੀ ਜਿਹੜੇ ਫੇਕ ਸਰਟੀਫਿਕੇਟ ਪੰਜਾਬ 'ਚ ਜਿਹੜੇ ਫੇਕ ਸਰਟੀਫਿਕੇਟ ਬਣਾ ਕੇ ਲੋਕਾਂ ਨੇ ਕਿਵੇਂ ਗਰੀਬ ਲੋਕਾਂ ਦੇ ਹੱਕ ਹਥਿਆਏ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ 1.5 ਸਾਲ ਤੋਂ ਐਸਸੀਬੀਸੀ ਬਹਾ ਪੰਚਾਇਤ ਦਾ ਜਿਹੜਾ ਮੋਰਚਾ ਫੇਰ ਸਾਧੀਆਂ ਲਾਈਟਾਂ ਕੋਲੇ ਚੱਲ ਰਿਹਾ ਜਿੱਥੇ ਸਾਰੇ ਸਾਡੇ ਆਗੂ ਸਹਿਬਾਨ ਸਹਿਯੋਗ ਦੇ ਰਹੇ ਨੇ ਤੇ ਸਾਰਾ ਉਹਦਾ ਜਿਹੜਾ ਲਿਖਤੀ ਡਾਟਾ ਹੁਣ ਅਸੀਂ ਜਿਹੜਾ ਹੈਗਾ ਹਾਈ ਕੋਰਟ 'ਚ ਜਿਹੜਾ ਕੇਸ ਪਾਤਾ ਹਾਈ ਕੋਰਟ ਤੋਂ ਨੋਟਿਸ ਵੀ ਹੋ ਗਿਆ ਪਰ ਫਿਰ ਵੀ ਅਸੀਂ ਧਿਆਨ ਨੇ ਇਹਨਾਂ ਨੇ ਕਿਸੇ ਨੇ ਸਾਡੀ 1.5 ਸਾਲ ਚ ਕੋਈ ਸਾਰ ਨਹੀਂ ਪੁੱਛੀ ਨਾ ਹੀ ਕਿਸੇ ਨੇ ਕੋਈ ਪੱਖ ਲਈ ਸਾਡੀ ਡਾਇਰੈਕਟਰ ਨੇ ਨਾ ਡਿਪਟੀ ਡਾਇਰੈਕਟਰ ਨੇ ਨਾ ਹੀ ਕੋਈ ਐਮਐਲਏ ਤੇ ਨਾ ਹੀ ਐਮਪੀ ਸਾਡੇ ਕੋਲ 1.5 ਸਾਲ ਚ ਕੋਈ ਪਹੁੰਚਿਆ ਨਹੀਂ ਸਾਨੂੰ ਨਹੀਂ ਪਤਾ ਵੀ ਰਿਜ਼ਰਵ ਦਾ ਕੋਈ ਐਮਪੀ ਐਮਐਲਏ ਪੰਜਾਬ ਚ ਹੈ ਜਾਂ ਨਹੀਂ ਦੂਜੀ ਗੱਲ ਕਰਨ ਲਈ 2010 ਤੋਂ ਲੈ ਕੇ 24 ਤੱਕ ਜੋ ਬੀਪੀਐਲ ਘਟਾਲਾ ਗਰੀਬ ਲੋਕਾਂ ਲਈ ਰਾਸੀ ਕੇਂਦਰ ਸਰਕਾਰ ਤੋਂ ਆਈ ਦੀ ਪ੍ਰਧਾਨ ਮੰਤਰੀ ਯੋਜਨਾ ਚ ਤਹਿਤ ਆਈ ਸੀ ਉਹਦੇ ਚ ਬਹੁਤ ਵੱਡੇ ਘਟਾਲੇ ਸੀ ਜਿਹਦਾ ਸਾਡੇ ਕੋਲ ਕਾਫੀ ਸਾਰਾ ਰਿਕਾਰਡ ਸੀ ਉਹ ਸਾਰਾ ਰਿਕਾਰਡ ਡਾਟਾ ਦੇ ਕੇ ਕਿਹਾ ਵੀਏ ਕਰੋੜ ਅਰਬਾਂ ਰੁਪਏ ਦਾ ਘਟਾਲਾ ਹਰ ਸਾਲ ਹੁੰਦਾ ਜਿਸ ਕੋਈ ਵੀ ਇਨਕੁਆਰੀ ਨਹੀਂ ਹੋ ਰਹੀ ਪੜਤਾਲ ਨਹੀਂ ਹੋ ਰਹੀ ਪਹਿਲਾਂ ਵੀ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੇ ਹਨ ਤੇ ਇਸੇ ਤਰ੍ਹਾਂ ਤੀਜਾ ਪੁਆਇੰਟ ਸੀ ਸਾਡਾ 1/3 ਹਿੱਸਾ ਦਾ ਜਿਹੜੀਆਂ ਜ਼ਮੀਨਾਂ ਸ਼ਾਮਲ ਆੜ ਜ਼ਮੀਨਾਂ ਨੇ ਜਿੱਦੇ ਐਸੀ ਲੋਕਾਂ ਦਾ ਤੀਜਾ ਹਿੱਸਾ ਹੋਣਾ ਹੁੰਦਾ ਜਿਵੇਂ ਸਾਡੇ 2-200 ਕਿੱਲਾ ਜ਼ਮੀਨ ਦਾ ਮੁਹਾਲੀ ਜ਼ਿਲ੍ਹੇ ਚ 5-7 ਪਿੰਡਾਂ ਦਾ ਪਿਆ ਜਿੱਥੇ ਬਹੁਤ ਵੱਡੇ ਘਟਾਲੇ ਹੋ ਰਹੇ ਨੇ 86 ਲੋਕ ਐਮਐਲਏ ਐਮਪੀ ਰਲ ਕੇ ਉਹਨਾਂ ਦੇ ਕਬਜ਼ੇ ਕਰ ਰਹੇ ਨੇ ਪੁਲਿਸ ਕਬਜ਼ਾ ਕਰ ਰਹੀ ਹੈ ਪਰ ਲੇਕਿਨ ਕੋਈ ਵੀ ਲੋਕਾਂ ਨੂੰ ਨਿਆਂਸਾਫ ਨਹੀਂ ਮਿਲਦਾ ਉਸ ਬਾਰੇ ਇਹ ਪੁਆਇੰਟ ਲਿਖਿਆ ਸਭ ਪੁਆਇੰਟ ਲਿਖਿਆ ਸੀ ਵੀ ਇੱਕ ਬੰਦਰੂਮ ਸੈੱਟ ਸਰਕਾਰ ਨੇ ਜਿਹੜਾ ਕੇਂਦਰ ਸਰਕਾਰ ਵੱਲੋਂ ਰਾਸ਼ੀ ਆਈ ਸੀ ਉਹ ਕਲੋਨੀਆਂ ਨੇ ਜਿਹੜਾ ਪਾਸ ਕੀਤਾ ਅਪਰੂਵਲ ਹੋਈ ਹੈ ਤਾਂ ਕਿ ਬੰਦਰੂਮ ਸੈੱਟ ਜਿਹੜਾ ਕਿ ਕਮਰਾ ਜਿਹੜਾ 5.5 ਲੱਖ ਰੁਪਏ ਦਾ ਕਿਸ਼ਤਾਂ 'ਚ ਦੇਣਾ ਸੀ ਗਰੀਬਾਂ ਨੂੰ ਉਹ ਜਿਹੜੇ ਬਿਲਡਰ ਸੀ ਜਿਹੜੇ ਛਿਆਸੀ ਲੋਕ ਸਹਿਯੋਗ ਕਲੋਨੀਆਂ ਪਾਸ ਕਰਾ ਕੇ ਨਕਸ਼ੇ ਪਾਸ ਕਰਾ ਕੇ ਉਹ 13 ਲੱਖ ਤੋਂ ਲੈ ਕੇ 18-20 ਲੱਖ ਰੁਪਏ 'ਚ ਕਮਰੇ ਵੇਚ ਕੇ ਤਾਂ ਅੱਗੇ ਸਾਡੇ ਕੋਲ 10 ਲੱਖ 1.5 ਲੱਖ ਮਕਾਨ ਸੈਦੋਂ ਪੰਜਾਬ 'ਚ ਜਿਹੜਾ ਅ ਤੇ ਪੰਜਵਾਂ ਸਾਡੇ ਕੋਲੇ ਐਸਸੀ ਕਮਿਸ਼ਨ ਦੇ ਆਰਡਰ ਮੇਰੇ ਆਪਣੇ ਖੁਦ ਕੇਸ ਚ ਇੱਕ 72 ਨੰਬਰ ਐਫ ਆਈ ਆਰ ਹੈ ਥਾਣਾ ਫੇ 60 ਦੀ ਐ ਐਸਸੀ ਕਮਿਸ਼ਨ ਪੰਜਾਬ ਨੇ ਆਰਡਰ ਕਰਿਆ ਇੱਕ ਐਸਐਸਏ ਦੇ ਖਿਲਾਫ ਕਾਰਵਾਈ ਕਰਨ ਦੇ ਤੇ ਐਸਸੀ ਕਮਿਸ਼ਨ ਨੇਸ਼ਨਲ ਨੇ ਆਰਡਰ ਕੀਤੇ ਸੀ ਅਸੀਂ ਤਾਂ ਪਹਿਲਾਂ ਇਹੀ ਕਿਹਾ ਸੀ ਤੰਗ ਹੋਵੇ ਵੀ ਸਾਡੇ ਆਰਡਰ ਲੇਜੋ ਜਾਂ ਸਾਡੀ ਕਾਰਵਾਈ ਕਰਾ ਦਿਓ ਪਰ ਲੇਕਿਨ ਅੱਜ ਉਹ ਆਰਡਰ ਵੀ ਦੇਤੇ ਕੋਈ ਪੁਲਿਸ ਪੰਜਾਬ ਪੁਲਿਸ ਆ ਪੰਜਾਬ ਦਾ ਡੀਸੀ ਐਸਐਸਪੀ ਮੰਨਣ ਨੂੰ ਤਿਆਰ ਨਹੀਂ ਪੰਜਾਬ ਸਰਕਾਰ ਜਿਹੜੀ ਬਹੁਤ ਡੰਗੋਲਾ ਕਰ ਰਹੀ ਹੈ ਜਿਹੜਾ ਸਾਰਾ ਹੀ ਜਿਹੜਾ ਹੋ ਰਿਹਾ ਢਾਂਚਾ ਵਿਗੜਿਆ ਪਿਆ ਜਿਸ ਦਾ ਅਸੀਂ 5 6 ਪੁਆਇੰਟ ਬਣਾ ਕੇ ਸਾਰੇ ਜਿਨ੍ਹਾਂ ਦਾ ਵਿਦ ਰਿਕਾਰਡ ਵਿਦ ਸਬੂਤ ਸਾਰੇ ਦੇ ਕੇ ਅੱਜ ਮਖਵਾਨਾ ਜੀ ਨੂੰ ਦਿੱਤੇ ਤੇ ਉਹਨਾਂ ਨੇ ਕਿਹਾ ਵੀ ਹਾਂ ਜੀ ਅਸੀਂ ਕਾਰਵਾਈ ਕਰਾਂਗੇ ਗੱਲ ਦੇਖਣ ਵਾਲੀ ਹੈ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ ਅਸੀਂ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਐਸੀ ਲੋਕਾਂ ਨਾਲ ਅਤਿਆਚਾਰ ਹੋ ਰਿਹਾ ਪੀਸੀ ਲੋਕਾਂ ਨਾਲ ਅਤਿਆਚਾਰ ਹੋ ਰਿਹਾ ਉਸ ਦੇ ਖਿਲਾਫ ਪਹਿਲਾਂ ਵੀ ਅਸੀਂ ਡਟ ਕੇ ਲੜਾਈ ਲੜ ਰਹੇ ਹਾਂ ਹੁਣ ਵੀ ਲੜਾਈ ਲੜ ਰਹੇ ਹਾਂ ਪਹਿਲਾਂ ਸਾਡੀ ਫਰਜ਼ ਹੈ ਅਸੀਂ ਕਮਿਸ਼ਨਰਾਂ ਕੋਲ ਜਾਵਾਂਗੇ ਅੱਜ ਰਿਕੁਐਸਟ ਬੇਨਤੀ ਕੀਤੀ ਹੈ ਜੇਕਰ ਰਿਕੁਐਸਟ ਬੇਨਤੀ ਤੋਂ ਨਾ ਵੀ ਸਾਡਾ ਕੰਮਕਾਰ ਹੋਇਆ ਫਿਰ ਕੋੜ ਦਾ ਜਾਂ ਦਰਵਾਜਾ ਹੋਰ ਸਾਡਾ ਜਿਹੜਾ ਸੰਘ ਸ਼੍ਰੀਵਾਇਕ ਯੂਜਿਕਾ ਕਾਲਸਾ ਸ਼੍ਰੀਵਾਇਕ ਯੂਜਿਕਾ ਫੋਕਸ ਅ ਅੱਜ ਬੜੇ ਹੀ ਮਤਲਬ ਇੱਕ ਤਰ੍ਹਾਂ ਦੇ ਨਾਲ ਸਾਡੇ ਲਈ ਕਾਮਯਾਬੀ ਵਾਲੇ ਦਿਨ ਕਾਵਾਂਗੇ ਕਿ ਜਿਸ ਤਰੀਕੇ ਦੇ ਨਾਲ ਅੱਜ ਕਿਸ਼ੋਰ ਮਖਵਾਨਾ ਜੀ ਚੇਅਰਮੈਨ ਐਸੀ ਕਮਿਸ਼ਨ ਉਹ ਉਹਨਾਂ ਨੇ ਇੱਥੇ ਚੰਡੀਗੜ੍ਹ ਆ ਪਹੁੰਚ ਕੇ ਸਾਡੇ ਪੰਜਾਬ ਦੀਆਂ ਮਸਲਿਆਂ ਲਈ ਸਾਨੂੰ ਇੱਕ ਹਲਾਸ਼ੀਰੀ ਦਿੱਤੀ ਅਤੇ ਸਾਨੂੰ ਸਾਡੇ ਜਿਹੜੇ ਮਸਲੇ ਉਹਨਾਂ ਨੇ ਸੁਣਿਆ ਅਤੇ ਸਾਡ ਲਈ ਇਹ ਇੱਕ ਤਰ੍ਹਾਂ ਦਾ ਮਾਈਲਸਟੋਨ ਦਾ ਕੰਮ ਕਰੇਗਾ ਕਿਉਂਕਿ ਜਿਹੜੇ ਮਸਲੇ ਨੇ ਉਹ ਹੱਲ ਕਰਨ ਦੀ ਬਜਾਏ ਉਲਝ ਉਲਝ ਰਹੇ ਨੇ ਤੇ ਸਾਡੇ ਲੋਕ ਤੱਕੇ ਵੀ ਖਾ ਰਹੇ ਨੇ ਤੇ ਅਸੀਂ ਉਹਨਾਂ ਅੱਗੇ ਆਪਣੀ ਗੋਹਾਰ ਲਗਾਈ ਹੈਗੀ ਹੈ ਅਤੇ ਇੱਕ ਦੋ ਮੀਟਿੰਗਸ ਜਿਹੜੀਆਂ ਇਹਦੇ ਵਿੱਚ ਹੋਈਆਂ ਨੇ ਉਹਦੇ ਵਿੱਚ ਜਿਹੜੀਆਂ ਮੀਟਿੰਗਸ ਨੇ ਉਹਦੇ ਵਿੱਚ ਐਨ ਜੀਓਜ਼ ਔਰ ਜਿਹੜੇ ਸਾਡੇ ਖੁੰਡਾ ਜੀ ਹੈਗੇ ਆ ਨਾਲ ਜਿਹੜੇ ਸਾਡੇ ਅੰਕਲ ਹੈਗੇ ਨੇ ਵੱਡੇ ਅੰਕਲ ਸਾਰੇ ਇੱਥੇ ਅਵੇਲੇਬਲ ਸੀਗੇ ਤੇ ਅਸੀਂ ਉਹਨਾਂ ਦੇ ਕੋਲ ਆਪਣੇ ਪੂਰੇ ਜਿੰਨੇ ਵੀ ਸੱਤ ਇਸ਼ੂਜ਼ ਸੀਗੇ ਉਹਨਾਂ ਦੇ ਕੋਲ ਉੱਤੇ ਆਪਾਂ ਸਬੂਤ ਕਰ ਦਿੱਤੇ ਨੇ ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਇਹ ਉਸ ਦੇ ਵਿੱਚ ਬਕਾਇਦਾ ਮਤਲਬ ਜਿਵੇਂ ਐਕਸ ਐਮ ਐਲ ਐਸ ਮੈਂਬਰ ਪਾਰਲੀਮੈਂਟਸ ਸਾਰੇ ਅਵੇਲੇਬਲ ਸੀਗੇ ਉਸ ਦੇ ਵਿੱਚ ਆਲਰੇਡੀ ਆਪਣੇ ਜਿਹੜਾ ਧਰਨੇ ਦਾ ਜਿਹੜਾ ਇਸ਼ੂ ਹੈਗਾ ਹੈ ਬਹੁਤ ਜ਼ੋਰ ਪੱਧਰ ਤੇ ਰੱਖਿਆ ਗਿਆ ਹੈ ਔਰ ਮੈਂ ਮੈਂ ਨਾ ਮਤਲਬ ਸ਼ੁਕਰਗੁਜ਼ਾਰ ਹੈਗੀ ਆਂ ਕਮਿਸ਼ਨ ਵੱਲੋਂ ਕਿ ਸਾਡੀ ਜਿਹੜੀ ਹੈਗੀ ਹੈ ਪੈਰਵੀ ਉਹ ਕਰ ਰਹੇ ਨੇ ਅਤੇ ਅਸੀਂ ਉਹਨਾਂ ਤੱਕ ਇਹ ਵੀ ਪਹੁੰਚ ਕੀਤੀ ਕਿ ਕਮਿਸ਼ਨ ਦੇ ਦੁਆਰਾ ਅਗਰ ਕੋਈ ਵੀ ਨੋਟਿਸ ਜਾਰੀ ਹੁੰਦਾ ਹੈ ਪੰਜਾਬ ਸਰਕਾਰ ਉਹਦੇ ਤੇ ਕੋਈ ਐਕਸ਼ਨ ਨਹੀਂ ਕਰਦੀ ਕੋਈ ਕਾਰਵਾਈ ਨਹੀਂ ਲੈਂਦੀ ਅਤੇ ਉਸ ਦੇ ਤੇ ਉਹਨੂੰ ਉਹਦੇ ਤੇ ਕਾਰਵਾਈ ਕਰਨ ਵਾਸਤੇ ਅਸੀਂ ਉਹਨੂੰ ਬੇਨਤੀ ਕੀਤੀ ਹੈਗੀ ਹੈ ਸੋ ਬਾਕੀ ਜੋ ਮਤਲਬ ਅੱਗੇ ਫਰਦਰ ਅਗਲੇ ਮੀਟਿੰਗਸ ਹੋਣ ਗਿਆ ਉਸ ਦੇ ਵਿੱਚ ਜੋ ਅੱਗੇ ਫੈਸਲੇ ਲਿੱਤੇ ਜਾਣਗੇ ਉਹਦੇ ਅੱਗੇ ਸਾਨੂੰ ਅੱਗੇ ਅਗਲੀ ਜਿਹੜੀ ਸੂਚਨਾ ਹੋਏਗੀ ਉਸ ਦੇ ਅੱਗੇ ਫਿਰ ਅਸੀਂ 무ਵ ਕਰਾਂਗੇ ਹਾਂ ਜੀ